ਇਹ ਹੈ ਰੋਜ਼ੀ, ਇਸ ਦੇ ਬੱਚਾ ਹੋਣ ਵਾਲਾ ਹੈ ਤੇ ਇਹ ਹੈ ਰੋਜ਼ੀ ਦੀ ਵੱਡੀ ਬੇਟੀ। ਤਾਂ ਰੋਜ਼ੀ ਦਰਦ ਨਾਲ ਤੜਫ ਰਹੀ ਹੈ। ਤਾਂ ਉੱਧਰ ਬਾਹਰ ਬੈਠੀ ਬੇਟੀ ਦੁਆ ਕਰ ਰਹੀ ਹੈ ਪਰਮਾਤਮਾ ਅੱਗੇ ਕਿ ਮੇਰੀ ਮਾਂ ਠੀਕ ਹੋਵੇ। ਤੇ ਉੱਧਰ ਰੋਜ਼ੀ ਦਾ ਪਤੀ ਗੁਰਪ੍ਰੀਤ ਪਹਿਲਾਂ ਹੀ ਢੋਲ ਵਾਲਾ ਮੰਗਵਾਈ ਬੈਠਾ ਹੈ ਤੇ ਕੋਲ ਰੋਜ਼ੀ ਦੇ ਮੰਮੀ ਪਾਪਾ ਬੈਠੇ ਹੈ ਤੇ ਉਸ ਨੂੰ ਹੋਪ ਹੈ ਕਿ ਹੁਣ ਤਾਂ ਇਸ ਵਾਰ ਮੇਰੇ ਬੇਟਾ ਹੀ ਹੋਊਗਾ ਤੇ ਫਿਰ ਮੈਂ ਢੋਲ ਵਜਾਊਂਗਾ। ਤਾਂ ਇਹ ਹੈ ਉਸਦਾ ਛੋਟਾ ਭਰਾ ਤੇ ਭਰਜਾਈ। ਤਾਂ ਉਹ ਕਹਿੰਦਾ, ਆ ਵੀਰ, ਇੱਧਰ ਆ ਕੇ ਬੈਠ, ਆਪਾਂ ਪਹਿਲਾਂ ਹੀ ਤਿਆਰੀ ਕਰ ਲਈ ਹੈ ਢੋਲ ਵਾਲੇ ਦੀ। ਉਹ ਛੋਟਾ ਭਰਾ ਕਹਿੰਦਾ, ਕੋਈ ਗੱਲ ਨਹੀਂ ਵੀਰ, ਕੁਛ ਵੀ ਹੋਵੇ, ਧੀ ਹੋਵੇ, ਪੁੱਤ ਹੋਵੇ, ਦੋਨੇ ਰੱਬ ਦੀ ਦਾਤ ਹੀ ਹੁੰਦੇ ਆ, ਢੋਲ ਤਾਂ ਵਜਾਵਾਂਗੇ। ਤਾਂ ਉਹ ਉਸ ਨਾਲ ਬੋਲਣ ਲੱਗ ਜਾਂਦਾ ਹੈ, ਕਹਿੰਦਾ ਹੈ ਕਿ ਮੈਨੂੰ ਧੀ ਨਹੀਂ ਚਾਹੀਦੀ, ਪੱਥਰ ਨਹੀਂ ਚਾਹੀਦਾ, ਉਹ ਤਾਂ ਪਹਿਲਾਂ ਹੀ ਮੇਰੇ ਹੈ, ਮੈਨੂੰ ਤਾਂ ਇੱਕ ਵਾਰਿਸ ਚਾਹੀਦਾ ਹੈ। ਉੱਧਰੋਂ ਉਦੋਂ ਉਸ ਆਪਦੇ ਵੀਰ ਨਾਲ ਬਹਿਸ ਕਰਨ ਲੱਗ ਜਾਂਦਾ ਹੈ। ਉੱਧਰੋਂ ਅੰਦਰੋਂ ਰੋਣ ਦੀ ਕਿਲਕਾਰੀ ਆਉਂਦੀ ਹੈ ਤਾਂ ਬੱਚੇ ਦਾ ਜਨਮ ਹੋ ਜਾਂਦਾ ਹੈ। ਤਾਂ ਉਹ ਰੋਜ਼ੀ ਉਸ ਵੱਲ ਵੇਖਦੀ ਹੈ ਤਾਂ ਉਹ ਥੋੜ੍ਹਾ ਜਿਹਾ ਚੁੱਪ ਰਹਿੰਦੀ ਹੈ। ਤਾਂ ਉਹ ਸਮਝ ਜਾਂਦੀ ਹੈ ਕਿ ਮੇਰੇ ਇਸ ਵਾਰ ਫਿਰ ਧੀ ਹੀ ਹੋਈ ਹੈ। ਤਾਂ ਰੋਜ਼ੀ ਬਹੁਤ ਉਦਾਸ ਹੋ ਜਾਂਦੀ ਹੈ ਕਿ ਇਹਨਾਂ ਦਾ ਬਾਪ ਤਾਂ ਪਹਿਲਾਂ ਵਾਲੀ ਨੂੰ ਵੀ ਅਪਣਾਉਂਦਾ ਨਹੀਂ, ਚੱਜ ਨਾਲ ਪਿਆਰ ਨਹੀਂ ਕਰਦਾ, ਤਾਂ ਇਸ ਨੂੰ ਕਿੱਥੇ ਕਰੂ। ਤਾਂ ਬਾਹਰ ਆ ਕੇ ਜਦੋਂ ਕੁੜੀਆਂ ਦੇ ਪਿਓ ਨੂੰ ਦੱਸਦੀ ਹੈ ਉਹ ਕਿ ਤੇਰੇ ਫਿਰ ਲక్ష్ਮੀ ਆਈ ਹੈ, ਵਧਾਈਆਂ ਹੋਣ, ਤਾਂ ਉਹ ਕਹਿੰਦਾ ਹੈ, ਤਾਈ, ਮੈਨੂੰ ਕਾਹਦੀਆਂ ਵਧਾਈਆਂ ਦਿੰਨੀ ਹੈ ਤੂੰ, ਮੈਨੂੰ ਪੱਥਰ ਦੀਆਂ ਵਧਾਈਆਂ ਨਾ ਦੇ। ਉਹ ਕਹਿੰਦੀ, ਤੂੰ ਆਪਣੀ ਬੱਚੀ ਨੂੰ ਇੱਕ ਵਾਰ ਵੇਖ ਤਾਂ ਲੈ। ਤਾਂ ਕਹਿੰਦਾ ਕਿ ਮੈਂ ਨਹੀਂ ਵੇਖਣਾ, ਮੇਰੇ ਵੱਲੋਂ ਤਾਂ ਜਿੱਧਰ ਮਰਜ਼ੀ ਜਾਣ, ਮੇਰੇ ਮੱਥੇ ਵੀ ਨਾ ਲੱਗਣ। ਤਾਂ ਉਹ ਮਤਲਬ ਬਹੁਤ ਹੀ ਅੱਗ ਬਬੂਲਾ ਹੋ ਜਾਂਦਾ ਹੈ। ਉਹ ਸਾਰਿਆਂ ਨਾਲ ਬੋਲਣ ਲੱਗ ਜਾਂਦਾ ਹੈ, ਕਹਿੰਦਾ ਹੈ ਕਿ ਮੈਨੂੰ ਤਾਂ ਇਹ ਸੀ ਮੇਰਾ ਵਾਰਿਸ ਹੋਊ, ਪਰ ਇਹਨੇ ਵਾਰਿਸ ਮੈਨੂੰ ਕਿੱਥੋਂ ਜੰਮ ਕੇ ਦੇਣਾ ਹੈ, ਇਹਨੇ ਤਾਂ ਮੇਰੇ ਵਾਰ-ਵਾਰ ਧੀਆਂ ਹੀ ਮੱਥੇ ਮਾਰੀ ਜਾਂਦੀ ਹੈ। ਤਾਂ ਸਾਰਿਆਂ ਨਾਲ ਹੀ ਉੱਚਾ ਨੀਵਾਂ ਬੋਲਣ ਲੱਗ ਜਾਂਦਾ ਹੈ। ਉੱਧਰ ਰੋਜ਼ੀ ਬਹੁਤ ਹੀ ਉਦਾਸ ਹੋ ਜਾਂਦੀ ਹੈ ਤੇ ਆਪ ਹੀ ਆਪਣੀ ਧੀ ਨੂੰ ਗੁੜ੍ਹਤੀ ਦੇ ਦਿੰਦੀ ਹੈ। ਉਸ ਨੂੰ ਪਤਾ ਹੈ ਕਿ ਉਸਦੇ ਬਾਪ ਨੇ ਤਾਂ ਨੇੜੇ ਵੀ ਨਹੀਂ ਆਉਣਾ। ਤਾਂ ਉਹ ਆਪਣੀ ਬੱਚੀ ਵੱਲ ਵੇਖਦੀ ਹੈ। ਉੱਧਰ ਢੋਲ ਵਾਲਾ ਉਸਦੇ ਛੋਟੇ ਭਰਾ ਨੂੰ ਕਹਿੰਦਾ ਹੈ, ਬਾਈ, ਮੇਰਾ ਕੀ ਕਸੂਰ ਹੈ, ਮੇਰੀ ਤਾਂ ਦਿਹਾੜੀ ਮਰ ਗਈ ਨਾ ਗਰੀਬ ਦੀ। ਉਹ ਕਹਿੰਦਾ, ਨਹੀਂ, ਮੈਂ ਤੇਰੀ ਦਿਹਾੜੀ ਮਰਨ ਨਹੀਂ ਦਿੰਦਾ, ਜੇ ਤੂੰ ਇੱਥੇ ਢੋਲ ਵਜਾਇਆ ਤਾਂ ਵੀਰ ਨੇ ਤੈਨੂੰ ਛੱਡਣਾ ਨਹੀਂ, ਤੂੰ ਇੱਧਰ ਆ, ਮੇਰੇ ਘਰ ਆ, ਮੈਨੂੰ ਆਪਣੀ ਭਤੀਜੀ ਦਾ ਬਹੁਤ ਚਾਅ ਹੈ, ਤੂੰ ਉੱਧਰ ਆ ਕੇ ਢੋਲ ਵਜਾ ਤੇ ਮੈਂ ਖੁਸ਼ੀ ਮਨਾਊਂਗਾ ਕਿਉਂਕਿ ਮੇਰੇ ਭਤੀਜੀ ਹੋਈ ਹੈ। ਧੀਆਂ ਵੀ ਰੱਬ ਦੀ ਦਾਤ ਹੀ ਹੁੰਦੀਆਂ ਹਨ। ਛੋਟੇ ਭਰਾ ਦੇ ਵੀ ਇੱਕ ਕੁੜੀ ਹੀ ਹੈ ਤੇ ਉਹ ਆਪਣੀ ਕੁੜੀ ਨੂੰ ਬਹੁਤ ਪਿਆਰ ਕਰਦਾ ਹੈ। ਉੱਧਰੋਂ ਰੋਜ਼ੀ ਦੀ ਵੱਡੀ ਬੇਟੀ ਆ ਕੇ ਉਸਨੂੰ ਕਹਿੰਦੀ ਹੈ, ਮੰਮੀ, ਤੂੰ ਫਿਕਰ ਨਾ ਕਰ, ਕੁਛ ਨਹੀਂ ਹੁੰਦਾ, ਬਾਪੂ ਨੇ ਆਪ ਹੀ ਸਹੀ ਹੋ ਜਾਣਾ ਹੈ। ਉੱਧਰ ਰੋਜ਼ੀ ਦਾ ਘਰ ਵਾਲਾ ਅਤੇ ਉਸਦਾ ਦਿਓਰ ਦੋਨੋਂ ਗੱਲਾਂ ਕਰ ਰਹੇ ਹੁੰਦੇ ਹਨ। ਉਹ ਵੱਡਾ ਭਰਾ ਉਸਨੂੰ ਕਹਿੰਦਾ ਹੈ ਛੋਟੇ ਨੂੰ ਕਿ ਤੂੰ ਮੇਰੀ ਹਰ ਗੱਲ ਮੰਨਿਆ ਕਰ। ਉਹ ਕਹਿੰਦਾ, ਬਾਈ, ਜਿਵੇਂ ਤੂੰ ਕਹੇਂਗਾ ਠੀਕ ਹੈ। ਉੱਧਰ ਰੋਜ਼ੀ ਦੀ ਨਿੱਕੀ ਕੁੜੀ ਬਿਮਾਰ ਹੁੰਦੀ ਹੈ ਤਾਂ ਵੱਡੀ ਉਸਨੂੰ ਕਹਿੰਦੀ ਹੈ, ਮੰਮੀ, ਤੂੰ ਜਾ ਕੇ ਕਹਿ ਬਾਪੂ ਨੂੰ ਇਸ ਨੂੰ ਦਵਾਈ ਦਵਾ ਦੇਣ। ਤਾਂ ਉਹ ਕਹਿੰਦੀ, ਤੈਨੂੰ ਆਪਣੇ ਬਾਪੂ ਦੇ ਸੁਭਾਅ ਦਾ ਨਹੀਂ ਪਤਾ, ਤੇਰੇ ਚਾਚੇ ਸਾਹਮਣੇ ਹੀ ਮੈਨੂੰ ਬੋਲਣ ਲੱਗ ਜਾਊ। ਉਹ ਕਹਿੰਦੀ, ਨਹੀਂ, ਸ਼ਾਇਦ ਚਾਚੇ ਦੇ ਸਾਹਮਣੇ ਇਸ ਨੂੰ ਦਵਾਈ ਦਵਾਉਣ ਵਾਸਤੇ ਮੰਨ ਜਾਣ। ਤਾਂ ਉਹ ਕਹਿੰਦੀ ਹੈ ਕਿ ਨਹੀਂ। ਜਦੋਂ ਬੱਚੇ ਦੀ ਰੋਣ ਦੀ ਆਵਾਜ਼ ਆਉਂਦੀ ਹੈ ਤਾਂ ਉਹਨਾਂ ਦਾ ਪਾਪਾ ਬੋਲਣ ਲੱਗ ਜਾਂਦਾ, ਕਹਿੰਦਾ, ਇਸ ਨੂੰ ਚੁੱਪ ਕਰਾ। ਤਾਂ ਉਸਦਾ ਛੋਟਾ ਭਰਾ ਕਹਿੰਦਾ, ਵੀਰੇ, ਐਂ ਨਾ ਕਹਿ, ਬੱਚੇ ਤਾਂ ਰੋਂਦੇ ਹੀ ਹੁੰਦੇ। ਕਹਿੰਦਾ, ਇਹ ਰੋਂਦੀ ਨਹੀਂ, ਇਹ ਤਾਂ ਵੈਣ ਪਾ ਰਹੀ ਹੈ। ਜਦੋਂ ਉਹ ਚਲੀ ਜਾਂਦੀ ਹੈ ਤਾਂ ਚਲਿਆ ਜਾਂਦਾ ਹੈ ਤਾਂ ਰੋਜ਼ੀ ਆ ਕੇ ਕਹਿੰਦੀ ਹੈ, ਜੀ ਬੱਚੀ ਬਹੁਤ ਬਿਮਾਰ ਹੈ, ਇਸ ਨੂੰ ਦਵਾਈ ਦਵਾ ਲਿਆਈਏ। ਤਾਂ ਉਸ ਨੂੰ ਬਹੁਤ ਹੀ ਬੁਰਾ ਭਲਾ ਬੋਲਦਾ ਹੈ, ਕਹਿੰਦਾ ਹੈ ਕਿ ਇਹਨੂੰ ਦਵਾਈ ਦਵਾਉਣ ਦੀ ਕੀ ਲੋੜ ਹੈ, ਪੱਥਰ ਤਾਂ ਆਪ ਹੀ ਠੀਕ ਹੋ ਜਾਣਾ, ਨਾ ਠੀਕ ਹੋਈ ਤਾਂ ਰੱਬ ਨੇ ਘੱਲਿਆ ਹੈ ਤਾਂ ਰੱਬ ਹੀ ਇਸ ਨੂੰ ਆਪਣੇ ਕੋਲ ਲੈ ਜਾਊ, ਮੈਨੂੰ ਕੁਛ ਕਰਨ ਦੀ ਲੋੜ ਹੀ ਨਹੀਂ ਪੈਣੀ। ਤਾਂ ਰੋਜ਼ੀ ਬਹੁਤ ਉਦਾਸ ਹੋ ਜਾਂਦੀ ਹੈ। ਉਹ ਕਹਿੰਦੀ, ਪਲੀਜ਼ ਐਂ ਨਾ ਕਹੋ, ਇਹ ਰੱਬ ਦਾ ਜੀਅ ਹੈ। ਉਹ ਕਹਿੰਦਾ, ਮੈਂ ਕਹਿ ਤਾਂ ਰਿਹਾ ਹਾਂ ਰੱਬ ਦਾ ਜੀਅ ਹੈ ਤਾਂ ਰੱਬ ਹੀ ਲੈ ਜਾਊ। ਹੁਣ ਤੂੰ ਵਾਰ-ਵਾਰ ਕਹਿੰਦਾ ਹੈ ਕਿ ਮੈਨੂੰ ਮਜਬੂਰ ਨਾ ਕਰ ਕਿ ਮੈਂ ਤੈਨੂੰ ਵਾਰ-ਵਾਰ ਮਨ੍ਹਾ ਕਰਾਂ। ਮੈਂ ਤੈਨੂੰ ਇੱਕ ਵਾਰ ਕਹਿ ਦਿੱਤਾ ਕਿ ਮੇਰੇ ਵੱਲੋਂ ਭਾਵੇਂ ਜਿਉਵੇਂ ਭਾਵੇਂ ਮਰੇ, ਮੈਂ ਇਸ ਨੂੰ ਦਵਾਈ ਦਵਾਉਣ ਨਹੀਂ ਲੈ ਕੇ ਜਾਣਾ। ਤਾਂ ਰੋਜ਼ੀ ਵਿਚਾਰੀ ਬਹੁਤ ਹੀ ਮਜਬੂਰ ਹੋ ਜਾਂਦੀ ਹੈ ਅਤੇ ਬਹੁਤ ਹੀ ਮਨ ਉਦਾਸ ਕਰਦੀ ਹੈ ਕਿ ਹੁਣ ਮੇਰੇ ਬੱਚੇ ਦਾ ਕੀ ਬਣੂਗਾ, ਇਹ ਠੀਕ ਹੋਊਗੀ ਵੀ ਜਾਂ ਨਹੀਂ, ਕਿਉਂਕਿ ਉਹ ਤਾਂ ਬਹੁਤ ਛੋਟੀ ਹੈ ਅਤੇ ਉਸਦਾ ਪਿਓ ਤਾਂ ਮੰਨ ਹੀ ਨਹੀਂ ਰਿਹਾ ਕਿ ਉਸਨੂੰ ਕਿਤੋਂ ਦਵਾਈ ਦਵਾ ਲਿਆਓ, ਉਹ ਬੁਖਾਰ ਨਾਲ ਤਪ ਰਹੀ ਹੈ। ਤਾਂ ਉਹਨੂੰ ਕਹਿੰਦਾ ਹੈ ਕਿ ਤੂੰ ਆਪਣਾ ਕੰਮ ਕਰ ਜਾ ਕੇ, ਇਹ ਮਰਦੀ ਹੈ ਤਾਂ ਮਰੇ, ਮੈਨੂੰ ਉਸ ਨਾਲ ਕੋਈ ਮਤਲਬ ਨਹੀਂ। ਤਾਂ ਉੱਧਰੋਂ ਉਹਨਾਂ ਦੀ ਜਿਹੜੀ ਵੱਡੀ ਬੇਟੀ ਹੁੰਦੀ ਹੈ, ਉਹ ਉਹਨਾਂ ਦੀ ਬੱਚਿਆਂ ਦੀ ਜਿਹੜੀ ਉਸਦੀ ਦਰਾਣੀ ਹੁੰਦੀ ਹੈ ਜੋ ਰੋਜ਼ੀ ਦੀ, ਉਹ ਵੇਖਦੀ ਹੈ ਤਾਂ ਉਹ ਕਹਿੰਦੀ ਹੈ, ਤੂੰ ਭੈਣੇ ਉਦਾਸ ਨਾ ਹੋ। ਉਸ ਕੋਲੇ ਆ ਕੇ ਅਤੇ ਉਸਦੇ ਮੱਥੇ 'ਤੇ ਠੰਡੀਆਂ ਪੱਟੀਆਂ ਰੱਖਦੀ ਹੈ, ਕਹਿੰਦੀ ਹੈ ਕਿ ਮੈਂ ਤਾਂ ਬਾਈ ਜੀ 'ਤੇ ਹੈਰਾਨ ਹੈ, ਕੋਈ ਬੱਚਿਆਂ ਨਾਲ ਵੀ ਐਵੇਂ ਕਿਵੇਂ ਕਰ ਸਕਦਾ ਹੈ। ਤਾਂ ਕਹਿੰਦੀ ਹੈ, ਕੋਈ ਨਾ, ਤੂੰ ਹੌਸਲਾ ਨਾ ਹਾਰ, ਇਹਨੇ ਠੀਕ ਹੋ ਜਾਣਾ ਹੈ, ਜੇ ਪਰਮਾਤਮਾ ਨੇ ਜੀਅ ਦਿੱਤਾ ਤਾਂ ਉਹੀ ਠੀਕ ਵੀ ਕਰੂਗਾ। ਤਾਂ ਉਸ ਤੋਂ ਉੱਧਰ ਉਸਦੀ ਵੱਡੀ ਬੇਟੀ ਜੋ ਹੈ ਉਹ ਉੱਠ ਕੇ ਉੱਥੋਂ ਚਲੀ ਜਾਂਦੀ ਹੈ। ਉਸਨੂੰ ਆਪਣੀ ਛੋਟੀ ਭੈਣ ਦਾ ਬਹੁਤ ਫਿਕਰ ਹੋ ਰਿਹਾ ਹੁੰਦਾ ਹੈ। ਤਾਂ ਉਹ ਅੰਦਰ ਜਾ ਕੇ ਪਰਮਾਤਮਾ ਅੱਗੇ ਦੁਆ ਕਰਦੀ ਹੈ, ਕਹਿੰਦੀ ਹੈ ਕਿ ਵਾਹਿਗੁਰੂ, ਮੇਰੀ ਭੈਣ ਨੂੰ ਠੀਕ ਕਰ ਦਿਓ, ਮੇਰੀ ਮੰਮੀ ਬਹੁਤ ਉਦਾਸ ਹੈ, ਉਸਨੂੰ ਜਲਦੀ ਠੀਕ ਕਰ ਦਿਓ। ਪਰਮਾਤਮਾ ਅੱਗੇ ਅਰਦਾਸ ਕਰਦੀ ਹੈ।
ਉੱਧਰ ਬੱਚੀ ਨੂੰ ਥੋੜ੍ਹਾ ਫਰਕ ਪੈ ਜਾਂਦਾ ਹੈ, ਤਾਂ ਉਹ ਵੀ ਰੋਜ਼ੀ ਵੀ ਥੋੜ੍ਹੀ ਜਿਹੀ ਖੁਸ਼ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਚੱਲ ਥੋੜ੍ਹਾ ਫਰਕ ਤਾਂ ਪਿਆ, ਹੌਲੀ ਹੌਲੀ ਇਸਨੇ ਠੀਕ ਹੋ ਜਾਣਾ ਹੈ। ਉੱਧਰ ਰੋਜ਼ੀ ਦੇ ਮੰਮੀ ਪਾਪਾ, ਬੱਚੀ ਦੇ ਨਾਨਾ ਨਾਨੀ ਉਸ ਵਾਸਤੇ ਕੱਪੜੇ ਲੈ ਕੇ ਆਉਂਦੇ ਹੈ ਰੋਜ਼ੀ ਵਾਸਤੇ, ਨਾਲੇ ਪੰਜੀਰੀ ਲੈ ਕੇ ਆਉਂਦੇ ਹੈ। ਤਾਂ ਜਦੋਂ ਰੋਜ਼ੀ ਦਾ ਪਤੀ ਆ ਕੇ ਵੇਖਦਾ ਹੈ ਤਾਂ ਉਹਨਾਂ ਨੂੰ ਬਹੁਤ ਹੀ ਬੁਰਾ ਭਲਾ ਕਹਿੰਦਾ ਹੈ, ਕਹਿੰਦਾ ਹੈ ਕਿ ਇਸਨੇ ਕਿਹੜਾ ਮੁੰਡਾ ਜੰਮਿਆ ਹੈ ਜਿਹੜਾ ਤੁਸੀਂ ਇੰਨਾ ਕੁਛ ਲੈ ਕੇ ਆ ਗਏ। ਤਾਂ ਉਸ ਦੀ ਨਾਨੀ ਕਹਿੰਦੀ ਹੈ ਕਿ ਪੁੱਤ, ਅਸੀਂ ਲੈ ਕੇ ਤਾਂ ਆਉਣਾ ਹੀ ਸੀ, ਹਰ ਮਾਂ ਬਾਪ ਆਪਦੀ ਧੀ ਲਈ ਲੈ ਕੇ ਹੀ ਆਉਂਦਾ ਹੈ। ਉਹ ਕਹਿੰਦਾ ਕਿ ਇਸ ਨੂੰ ਤੰਦਰੁਸਤ ਕਰਨ ਦੀ ਤੁਹਾਨੂੰ ਕੀ ਲੋੜ ਹੈ, ਇਸ ਨੇ ਕਿਹੜਾ ਮੈਨੂੰ ਮੁੰਡਾ ਜੰਮ ਕੇ ਦੇਣਾ ਹੈ। ਤਾਂ ਰੋਜ਼ੀ ਕਹਿੰਦੀ ਹੈ ਕਿ ਪਲੀਜ਼ ਤੁਸੀਂ ਐਂ ਨਾ ਬੋਲੋ ਮੇਰੇ ਬੇਬੇ ਬਾਪੂ ਨੂੰ, ਜੇ ਤੁਹਾਨੂੰ ਨਹੀਂ ਧੀ ਦਾ ਚਾਅ ਤਾਂ ਇਹਨਾਂ ਨੂੰ ਤਾਂ ਚਾਅ ਹੈ। ਤਾਂ ਗੁਰਪ੍ਰੀਤ ਕਹਿੰਦਾ ਹੈ, ਜੇ ਇਹਨਾਂ ਨੂੰ ਇੰਨਾ ਹੀ ਚਾਅ ਹੈ ਤਾਂ ਤੂੰ ਇਹਨਾਂ ਨੂੰ ਇੰਨਾ ਹੀ ਚਾਅ ਹੈ ਤਾਂ ਤੂੰ ਵੀ ਇਹਨਾਂ ਦੇ ਨਾਲ ਚਲੀ ਜਾ ਅਤੇ ਇਸ ਨੂੰ ਵੀ ਲੈ ਜਾ ਮੇਰੀਆਂ ਅੱਖਾਂ ਤੋਂ ਪਾਸੇ। ਤਾਂ ਉਸ ਦੀ ਨਾਨੀ ਬਹੁਤ ਹੀ ਹੈਰਾਨ ਹੁੰਦੀ ਹੈ। ਉਹ ਕਹਿੰਦੀ, ਨਾ ਨਾ ਪੁੱਤ, ਐਂ ਨਾ ਕਹਿ। ਕਹਿੰਦੀ ਕਿ ਇਹ ਤਾਂ ਤੁਹਾਡੇ ਹੀ ਘਰ ਦੇ ਜੀਅ ਹੈ, ਇਸ ਘਰ ਵਿੱਚ ਹੀ ਸੋਹਣੇ ਲੱਗਦੇ ਹੈ ਅਤੇ ਤੂੰ ਉਦਾਸ ਨਾ ਹੋ, ਜੇ ਤੂੰ ਕਹਿੰਦਾ ਹੈ ਤਾਂ ਅਸੀਂ ਸਾਰਾ ਕੁਛ ਵਾਪਸ ਲੈ ਜਾਵਾਂਗੇ, ਪਰ ਤੂੰ ਰੋਜ਼ੀ ਨਾਲ ਨਾ ਲੜ ਅਤੇ ਇਸ ਨੂੰ ਘਰੋਂ ਜਾਣ ਨੂੰ ਨਾ ਕਹਿ। ਉਹ ਵਿਚਾਰੇ ਉਦਾਸ ਹੋ ਕੇ ਸਾਰਾ ਸਮਾਨ ਚੱਕ ਕੇ ਲੈ ਜਾਂਦੇ ਹੈ ਅਤੇ ਆਪਣੀ ਧੀ ਨੂੰ ਕਹਿੰਦੇ ਹੈ, ਚੱਲ ਪੁੱਤ, ਕੋਈ ਗੱਲ ਨਹੀਂ, ਤੂੰ ਆਪਣੇ ਘਰ ਖੁਸ਼ ਰਹਿ। ਉਹ ਜਦੋਂ ਚਲੇ ਜਾਂਦੇ ਹੈ ਤਾਂ ਉਹ ਕਹਿੰਦੀ ਹੈ, ਤੁਸੀਂ ਮੇਰੇ ਬੇਬੇ ਬਾਪੂ ਨਾਲ ਚੰਗਾ ਨਹੀਂ ਕੀਤਾ। ਉਦਾਸ ਹੋ ਕੇ ਬੈਠ ਜਾਂਦੀ ਹੈ। ਜਦੋਂ ਗੁਰਪ੍ਰੀਤ ਚਲਿਆ ਜਾਂਦਾ ਹੈ ਤਾਂ ਉਸਦੀ ਵੱਡੀ ਬੇਟੀ ਆ ਕੇ ਕਹਿੰਦੀ ਹੈ ਕਿ ਮੰਮੀ, ਤੁਸੀਂ ਉਦਾਸ ਨਾ ਹੋ। ਕਹਿੰਦੀ, ਜੇ ਤੁਹਾਡਾ ਪੰਜੀਰੀ ਖਾਣ ਨੂੰ ਮਨ ਕਰਦਾ ਹੈ ਤਾਂ ਤੁਹਾਡੇ ਲਈ ਪੰਜੀਰੀ ਮੈਂ ਬਣਾ ਦਿੰਦੀ ਹਾਂ, ਤੁਸੀਂ ਮੈਨੂੰ ਦੱਸ ਦਿਓ ਕਿਵੇਂ ਬਣਾਉਣੀ ਹੈ। ਕਿਉਂਕਿ ਵੱਡੀ ਵੀ ਆਪਣੇ ਬਾਪ ਦੇ ਸਾਹਮਣੇ ਨਹੀਂ ਆਉਂਦੀ, ਕਿਉਂਕਿ ਉਸਨੂੰ ਵੀ ਉਹ ਪਸੰਦ ਨਹੀਂ ਕਰਦਾ, ਕਿਉਂਕਿ ਉਸਨੂੰ ਤਾਂ ਕੁੜੀਆਂ ਪਸੰਦ ਹੀ ਨਹੀਂ। ਉਹ ਤਾਂ ਇਹ ਚਾਹੁੰਦਾ ਹੈ ਕਿ ਮੇਰੇ ਬਸ ਮੁੰਡਾ ਹੀ ਹੋਵੇ। ਉੱਧਰੋਂ ਉਹ ਇੱਕ ਸਾਲ ਬਾਅਦ ਜਦੋਂ ਬੱਚੀ ਵੱਡੀ ਹੋ ਜਾਂਦੀ ਹੈ ਤਾਂ ਉਹ ਰੋਂਦੀ ਹੈ ਉਸਨੂੰ, ਕਿਉਂਕਿ ਬੱਚਿਆਂ ਨੂੰ ਤਾਂ ਖੇਡਣ ਨੂੰ ਖਿਡੌਣੇ ਚਾਹੀਦੇ ਹੈ। ਤਾਂ ਬੱਚਿਆਂ ਦੀ ਚਾਚੀ ਕਹਿੰਦੀ ਹੈ ਕਿ ਭੈਣੇ, ਤੂੰ ਇਹਨਾਂ ਨੂੰ ਖਿਡੌਣੇ ਦੇ ਇਸ ਨੂੰ, ਫਿਰ ਇਹ ਵਿਰ ਜਾਊ। ਤਾਂ ਉਹ ਕਹਿੰਦੀ, ਖਿਡੌਣੇ ਤਾਂ ਇਹਨਾਂ ਕੋਲ ਹੈ ਨਹੀਂ, ਇਹਨਾਂ ਦੇ ਬਾਪ ਨੇ ਤਾਂ ਕਦੇ ਲਿਆ ਕੇ ਹੀ ਨਹੀਂ ਦਿੱਤੇ, ਅਤੇ ਤੂੰ ਜੇ ਤੇਰੇ ਕੋਲ ਹੈ ਤਾਂ ਤੂੰ ਨਵੀਂ ਦੇ ਦੇ ਦੇ। ਉਹ ਕਹਿੰਦੀ, ਹੈ ਤਾਂ ਸਹੀ ਭੈਣੇ, ਗੁੱਸਾ ਨਾ ਕਰੀਂ, ਹੈ ਸਾਰੇ ਟੁੱਟੇ, ਜੇ ਤੂੰ ਕਵੇਂਗੀ ਤਾਂ ਮੈਂ ਦੇ ਦਿੰਦੀ ਹਾਂ। ਉਹ ਕਹਿੰਦੀ, ਕੋਈ ਗੱਲ ਨਹੀਂ ਭੈਣੇ, ਇਹਨੂੰ ਇੰਨੀ ਛੋਟੀ ਨੂੰ ਕੀ ਪਤਾ ਹੈ ਟੁੱਟਿਆ ਹੈ ਕਿ ਸਹੀ ਹੈ, ਤੂੰ ਕੋਈ ਗੱਲ ਨਹੀਂ, ਇਸਨੂੰ ਆਪਣਾ ਉਹ ਨਵੀ ਦੇ ਖਿਡੌਣੇ ਦੇ ਦੇ। ਤਾਂ ਰੋਜ਼ੀ ਬੱਚੀ ਵੱਡੀ ਗੁੜੀਆ ਨੂੰ ਫੜਾ ਕੇ ਉੱਧਰ ਆਪਣੀ ਦਰਾਣੀ ਦੇ ਕਮਰੇ ਵਿੱਚ ਖਿਡੌਣੇ ਲੈਣ ਚਲੀ ਜਾਂਦੀ ਹੈ। ਤਾਂ ਦਰਾਣੀ ਕਹਿੰਦੀ ਹੈ, ਭੈਣੇ ਵੇਖ, ਮੇਰੀ ਤੂੰ ਕਿਸੇ ਗੱਲ ਦਾ ਗੁੱਸਾ ਨਾ ਕਰੀਂ, ਮੈਂ ਤਾਂ ਸਵੈਕੀ ਹੀ ਗੱਲਾਂ ਕਰਦੀ ਹਾਂ, ਵੀਰ ਜੀ ਨੂੰ ਐਵੇਂ ਨਹੀਂ ਕਰਨਾ ਚਾਹੀਦਾ, ਬੱਚੇ ਤਾਂ ਸਭ ਇੱਕ ਸਮਾਨ ਹੀ ਹੁੰਦੇ ਹਨ, ਬੱਚਿਆਂ ਨੂੰ ਕੀ ਪਤਾ ਮੈਂ ਕੁੜੀ ਹਾਂ ਜਾਂ ਮੁੰਡੇ, ਸਭ ਦੇ ਦਿਲ ਵਿੱਚ ਰੱਬ ਨੇ ਬਚਪਨਾ ਤਾਂ ਪਾਇਆ ਹੀ ਹੁੰਦਾ ਹੈ। ਅਤੇ ਚੱਲ ਤੂੰ ਆਹ ਨਵੀ ਦੇ ਖਿਡੌਣੇ ਲੈ ਜਾ, ਕੋਈ ਗੱਲ ਨਹੀਂ, ਉਸਦਾ ਬਾਪੂ ਉਸਨੂੰ ਹੋਰ ਲਿਆ ਦੇਊ। ਤਾਂ ਉਹ ਸੋਚਦੀ ਹੈ ਕਿ ਮੈਂ ਤਾਂ ਵੀਰ ਜੀ 'ਤੇ ਹੈਰਾਨ ਹਾਂ, ਇਹਨਾਂ ਨੂੰ ਪਰਮਾਤਮਾ ਨੇ ਕਿਵੇਂ ਦਾ ਬਣਾਇਆ ਹੈ। ਉੱਧਰੋਂ ਰੋਜ਼ੀ ਖਿਡੌਣੇ ਲੈ ਕੇ ਆਉਂਦੀ ਤਾਂ ਦੇਖਦੀ ਬੱਚੀਆਂ ਹੁੰਦੀਆਂ ਨਹੀਂ, ਤਾਂ ਉਹ ਹੈਰਾਨ ਹੋ ਜਾਂਦੀ ਹੈ। ਤਾਂ ਉਹ ਫਿਰ ਦੇਖਦੀ ਹੈ ਕਿ ਸਾਈਡ 'ਤੇ ਬੱਚੀਆਂ ਖੇਡ ਰਹੀਆਂ ਹੁੰਦੀਆਂ ਹਨ। ਫਿਰ ਉਸ ਤੋਂ ਕੁਝ ਸਾਲਾਂ ਬਾਅਦ ਰੋਜ਼ੀ ਵੇਖਦੇ ਹੀ ਵੇਖਦੇ ਬੱਚੀਆਂ ਵੱਡੀਆਂ ਹੋ ਜਾਂਦੀਆਂ ਹਨ, ਤਾਂ ਰੋਜ਼ੀ ਉਹਨਾਂ ਨੂੰ ਵੇਖ ਵੇਖ ਕੇ ਖੁਸ਼ ਹੁੰਦੀ ਹੈ ਕਿ ਮੇਰੀਆਂ ਬੱਚੀਆਂ ਖੇਡ ਰਹੀਆਂ ਹਨ, ਅਤੇ ਰੋਜ਼ੀ ਦੇ ਫਿਰ ਬੱਚਾ ਹੋਣ ਵਾਲਾ ਹੋ ਜਾਂਦਾ ਹੈ। ਹੁਣ ਦੇਖਦੇ ਹਾਂ ਕਿ ਅੱਗੇ ਸਟੋਰੀ ਕਿੱਥੇ ਜਾਂਦੀ।